ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 5 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਪੂਜਾ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਕੱਲ੍ਹ ਅਸੀਂ ਇਹ ਸਮਝਿਆ ਸੀ ਕਿ ਇਹ ਜਿਹੜੇ ਮਨੋਕਲਪਿਤ ਦੇਵੀ ਦੇਵਤੇ ਨੇ ਉਹਨਾਂ ਦੀ ਪੂਜਾ ਕਿਵੇਂ ਕੀਤੀ ਜਾਂਦੀ ਹੈ। ਉਹ ਚਾਹਿਆ ਵੀ ਪੱਥਰ ਦੇ ਭਗਵਾਨ ਬਣਾ ਕੇ, ਪੱਥਰ ਨੂੰ ਕੱਟ ਕੇ ਉਹਨਾਂ ਨੂੰ ਕਿਹਾ ਜਾਂਦਾ ਭਗਵਾਨ ਹੈ, ਤੇ ਫਿਰ ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈ। ਕਿਵੇਂ ਕੀਤੀ ਜਾਂਦੀ ਕੱਲ੍ਹ ਅਸੀਂ ਸਮਝ ਚੁੱਕੇ ਹਾਂ। ਅੱਜ ਅਸੀਂ ਇਹ ਸਮਝਾਂਗੇ ਕਿ ਗੁਰਬਾਣੀ ਇਹਦੇ ਬਾਰੇ ਕੀ ਕਹਿੰਦੀ ਹੈ, ਪੱਥਰ ਦੇ ਭਗਵਾਨ ਬਣਾ ਕੇ ਉਹਨਾਂ ਦੀ ਪੂਜਾ ਕਰਨ ਬਾਰੇ। ਅੱਜ ਦਾ ਪਹਿਲਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਭਗਤ ਕਬੀਰ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ। ਇੱਥੇ ਬਾਬਾ ਕਬੀਰ ਜੀ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਕਬੀਰ ਠਾਕੁਰ ਪੂਜੈ ਮੋਲੇ, ਮਨ ਹਠ ਤੀਰਥ ਜਾਹੇ, ਦੇਖਾ ਦੇਖੀ ਸਾਂਗ ਧਰ, ਭੂਲੇ ਭਟਕਾ ਖਾਹੇ। ਮੁੱਲ ਲੈ ਕੇ ਮੂਰਤੀ ਖਰੀਦ ਕੇ ਲਿਆਂਦੇ ਨੇ ਤੇ ਮੁੱਲ ਖਰੀਦੀ ਹੋਈ ਮੂਰਤੀ ਨੂੰ ਕਹਿੰਦੇ ਵੀ ਇਹ ਭਗਵਾਨ ਹੈ, ਠਾਕੁਰ ਹੈ, ਠਾਕੁਰ ਪੂਜੈ ਮੋਲ ਲੈ। ਕਿੱਡਾ ਸੌਖਾ ਕੰਮ ਹੈ, ਭਗਵਾਨ ਨੂੰ ਖਰੀਦਿਆ ਜਾ ਸਕਦਾ ਕੀਮਤ ਨਾਲ, ਪੈਸੇ ਦੇ ਕੇ। ਸੜਕਾਂ 'ਤੇ ਵਿਕਦੇ ਪਏ ਨੇ ਭਗਵਾਨ। ਔਰ ਦੂਜਾ ਜਿਹੜਾ ਸਾਨੂੰ ਚੇਤਨ ਕੀਤਾ ਬਾਬਾ ਕਬੀਰ ਸਾਹਿਬ ਨੇ, ਮਨ ਹਠ ਤੀਰਥ ਜਾਹੇ, ਹਠ ਕਰਮ ਕਰਕੇ ਮਨ ਨੂੰ ਹਠ ਕਰਕੇ ਕਿ ਮੈਂ ਜਾਣਾ ਹੈ ਜ਼ਰੂਰ, ਤੀਰਥਾਂ 'ਤੇ ਤੁਰੇ ਫਿਰਦੇ ਨੇ। ਇਹ ਕਿਉਂ ਕਰ ਰਹੇ ਨੇ? ਇਹ ਗੱਲ ਬੜੀ ਖਾਸ ਸਮਝਣ ਵਾਲੀ ਹੈ। ਦੇਖਾ ਦੇਖੀ ਸਾਂਗ ਧਰ, ਜੋ ਸੰਸਾਰ ਨੂੰ ਵੇਖਦੇ ਨੇ ਕਰਦਾ ਪਏ ਉਹੀ ਕਰਨਾ ਸ਼ੁਰੂ ਕਰ ਦਿੰਦੇ ਨੇ। ਔਰ ਇਹ ਜਿਹੜਾ ਸਿਲਸਿਲਾ ਦੇਖਾ ਦੇਖੀ ਅੱਲਾ, ਇਹ ਕਿੱਡਾ ਮਜ਼ਬੂਤ ਹੈ, ਇਹ ਭਰਮ ਜਾਲ ਕਿੱਡਾ ਮਜ਼ਬੂਤ ਹੈ। ਬੜੇ ਪੜ੍ਹੇ ਲਿਖੇ, ਪਿੱਛੇ ਤੁਸੀਂ ਖਬਰਾਂ ਦੇ ਵਿੱਚ ਦੇਖਿਆ ਹੋਵੇਗਾ, ਬੜੀ ਗੱਲ ਚਰਚਿਤ ਰਹੀ ਕਿ ਇੱਕ ਸੁਪਰੀਮ ਕੋਰਟ ਦਾ ਜੱਜ, ਮੈਂ ਕਿਸ ਕਰਕੇ ਚਰਚਾ ਸੀ ਉਹਦੇ 'ਚ ਨਹੀਂ ਜਾਂਦਾ, ਉਹ ਵੀ ਇੱਕ ਪੱਥਰ ਦੀ ਮੂਰਤੀ ਨੂੰ ਖਲੋ ਕੇ ਪੂਜ ਰਿਹਾ। ਕਿਵੇਂ ਮਾਨਸਿਕਤਾ ਜਿਹੜੀ ਹੈ ਉਹ ਗੁਲਾਮ ਹੋ ਚੁੱਕੀ ਹੈ।
ਔਰ ਕਿਵੇਂ ਚੱਲ ਰਿਹਾ? ਪੁਸ਼ਤਾਂ ਤੋਂ ਚੱਲੀ ਜਾ ਰਿਹਾ, ਦੇਖਾ ਦੇਖੀ। ਇੱਕ ਮਨ ਦੇ ਵਿੱਚ ਭਾਵਨਾ ਬਣਾ ਲਈ ਗਈ, ਵਿਚਾਰ ਬਣਾ ਲਈ ਗਈ ਵੀ ਇਹ ਬੜਾ ਪਵਿੱਤਰ ਕੰਮ ਹੈ, ਉਹ ਕਰੀ ਜਾ ਰਹੇ। ਨਤੀਜਾ ਕੀ ਹੈ? ਬਾਬਾ ਕਬੀਰ ਜੀ ਕਹਿੰਦੇ, ਭੂਲੇ ਭਟਕਾ ਖਾਹੇ। ਇਹਦੇ ਨਾਲ ਕੋਈ ਪ੍ਰਾਪਤੀ ਤੇ ਹੋਣੀ ਨਹੀਂ, ਕੋਈ ਪਰਮੇਸ਼ਰ ਤਾਂ ਹੈ ਨਹੀਂ ਜਿਹਨੇ ਖੁਸ਼ ਹੋ ਜਾਣਾ ਪੱਥਰ ਦੇ ਵਿੱਚ। ਭਟਕਣਾ 'ਚ ਹੀ ਪਏ ਰਹਿਣਾ। ਔਰ ਦੇਖ ਲਓ, ਸਦੀਆਂ ਤੋਂ ਭਟਕਣਾ 'ਚ ਪਏ ਹੋਏ ਨੇ, ਫਿਰ ਉਹੀ ਕਰਮ ਕਰੀ ਜਾ ਰਹੇ ਨੇ। ਪੁਜਾਰੀ ਸ਼੍ਰੇਣੀ ਦਾ ਐਡਾ ਮਜ਼ਬੂਤ ਕਬਜ਼ਾ ਹੈ ਕਿ ਉਸ ਤੋਂ ਬਾਹਰ ਨਹੀਂ ਜਾ ਸਕਦੇ, ਉਹਦੇ ਵਿੱਚ ਹੀ ਭਟਕ ਰਹੇ ਨੇ। ਅੱਜ ਦੂਸਰਾ ਪ੍ਰਮਾਣ ਵੀ ਮੈਂ ਬਾਬਾ ਕਬੀਰ ਸਾਹਿਬ ਦਾ ਹੀ ਆਪ ਜੀ ਨਾਲ ਸਾਂਝਾ ਕਰਨ ਲੱਗਾ, ਜਿੱਥੇ ਬਾਬਾ ਕਬੀਰ ਜੀ ਬਖਸ਼ਿਸ਼ ਕਰਦੇ ਨੇ, ਸਾਨੂੰ ਸਮਝਾਉਂਦੇ ਨੇ, ਕਬੀਰ ਪਾਹਨ ਪਰਮੇਸ਼ਰ ਕੀਆ ਪੂਜੈ ਸਭ ਸੰਸਾਰ, ਇਸ ਭਰਵਾਸੇ ਜੋ ਰਹੇ ਬੂਡੇ ਕਾਲੀ ਧਾਰ। ਪੱਥਰ ਨੂੰ ਪਰਮੇਸ਼ਰ ਮੰਨ ਲਿਆ। ਪਹਿਲਾਂ ਤੇ ਉੱਪਰ ਆਇਆ, ਪੂਜੈ ਮੋਲ ਲਏ, ਮੁੱਲ ਲਿਆ ਕੇ ਲਿਆਂਦਾ ਤੇ ਉੱਥੇ ਉਸ ਪੱਥਰ ਨੂੰ ਪਰਮੇਸ਼ਰ ਮੰਨ ਲਿਆ ਕਿ ਪੱਥਰ ਵਿੱਚ ਪਰਮੇਸ਼ਰ ਹੈ। ਸਾਰਾ ਸੰਸਾਰ ਹੀ ਇਸ ਕੰਮ ਲੱਗਾ ਹੋਇਆ। ਖਿਮਾ ਕਰਨਾ, ਹੋਰ ਕੁਝ ਕੌਮਾਂ ਜਿਹੜੀਆਂ ਇੱਕ ਪਰਮੇਸ਼ਰ 'ਚ ਵਿਸ਼ਵਾਸ ਰੱਖਦੀਆਂ ਨੇ, ਕਿਸੇ ਅੰਧ ਵਿਸ਼ਵਾਸੀ ਦੇ ਵਿੱਚ ਉਹ ਵੀ ਕਿਸੇ ਪੱਥਰ ਨੂੰ ਪੂਜ ਰਹੀਆਂ ਨੇ। ਜੇ ਮੈਂ ਇਸ ਤੋਂ ਅੱਗੇ ਜਾਵਾਂ ਤੇ ਆਪਣੀ ਗੱਲ ਕਰਾਂ, ਅਸੀਂ ਵੀ ਤਾਂ ਕਾਗਜ਼ ਦੀਆਂ ਬਣੀਆਂ ਹੋਈਆਂ ਫੋਟੋ ਲੈ ਕੇ ਤੇ ਉਹਨੂੰ ਗੁਰੂ ਸਮਝ ਕੇ ਪੂਜ ਰਹੇ ਹਾਂ। ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤਾਂ ਕਦੀ ਪੜ੍ਹਨ ਵਿਚਾਰਨ ਦਾ ਯਤਨ ਕੀਤਾ ਨਹੀਂ, ਤੇ ਫਿਰ ਕੀ ਪੂਜ ਰਹੇ ਹਾਂ? ਕਾਗਜ਼ ਪੂਜ ਰਹੇ ਹਾਂ ਨਾ, ਜਿਲਦ ਪੂਜ ਰਹੇ ਹਾਂ। ਕਿਉਂਕਿ ਬਾਣੀ ਦੇ ਵਿੱਚੋਂ ਤਾਂ ਗਿਆਨ ਪ੍ਰਾਪਤ ਕੀਤਾ ਜਾ ਸਕਦਾ, ਬਾਣੀ ਦੀ ਪੂਜਾ ਨਹੀਂ ਕੀਤੀ ਜਾ ਸਕਦੀ। ਜਿਹੜਾ ਹੈ ਗਿਆਨ, ਉਹ ਗਿਆਨ ਹੀ ਪ੍ਰਾਪਤ ਕਰਨਾ ਪਏਗਾ ਨਾ। ਜੇ ਉਸ ਗਿਆਨ ਨਾਲ ਜਿਹੜਾ ਉਹਦੇ ਵਿੱਚ ਅੰਕਿਤ ਹੈ, ਉਹ ਉਪਦੇਸ਼, ਉਹ ਸਿੱਖਿਆ ਜਿਹੜੀ ਉਹਦੇ ਵਿੱਚ ਅੰਕਿਤ ਹੈ, ਉਹ ਨਹੀਂ ਪ੍ਰਾਪਤ ਕੀਤੀ ਤੇ ਫਿਰ ਪੂਜਾ ਹੀ ਕਰ ਰਹੇ ਆ ਉਹੀ। ਤੇ ਜਿਹੜਾ ਫੈਸਲਾ ਅੱਗੋਂ ਬਾਬਾ ਕਬੀਰ ਸਾਹਿਬ ਨੇ ਦਿੱਤਾ ਹੈ, ਇਸ ਭਰਵਾਸੇ ਜੋ ਰਹੇ ਬੂਡੇ ਕਾਲੀ ਧਾਰ। ਜਿਹੜਾ ਇਹ ਸੋਚ ਕੇ ਕਿ ਮੈਂ ਪੱਥਰਾਂ ਦੀ ਪੂਜਾ ਕਰ ਲਈ, ਪੱਥਰ ਦੇ ਦੇਵਤਿਆਂ ਦੀ ਪੂਜਾ ਕਰ ਲਈ ਤੇ ਮੇਰਾ ਜੀਵਨ ਸਫਲਾ ਹੋ ਗਿਆ, ਜਿਹੜਾ ਇਸ ਆਸ ਦੇ ਵਿੱਚ ਰਹੇਗਾ, ਇਸ ਭਰੋਸੇ 'ਚ ਰਹੇਗਾ, ਸਤਿਗੁਰੂ ਨੇ ਬੂਡੇ ਕਾਲੀ ਧਾਰ। ਜਿਵੇਂ ਡੂੰਘੇ ਪਾਣੀ ਦੇ ਵਿੱਚ ਕੋਈ ਡੁੱਬ ਜਾਏ ਤੇ ਉਹਦੇ ਨਿਕਲਣ ਦਾ ਕੋਈ ਚਾਂਸ ਨਹੀਂ ਹੁੰਦਾ। ਉੱਥੇ ਜਿੱਥੇ ਵੇਗ ਬੜਾ ਹੋਵੇ, ਜਿੱਥੇ ਘੁੰਮਣ ਘੇਰੀਆਂ ਪੈ ਰਹੀਆਂ ਹੋਣ, ਕਾਲੀ ਧਾਰ, ਇਸ ਸੰਸਾਰ ਸਾਗਰ ਦੀਆਂ ਵੀ ਘੁੰਮਣ ਘੇਰੀਆਂ ਦੇ ਵਿੱਚ ਇੰਝ ਹੀ ਡੁੱਬ ਜਾਣਾ, ਪ੍ਰਾਪਤੀ ਕੋਈ ਨਹੀਂ ਹੋਣੀ, ਜੀਵਨ ਸੱਖਣਾ ਹੀ ਚਲਾ ਜਾਣਾ ਹੈ। ਅਗਲਾ ਪ੍ਰਮਾਣ ਜਿਹੜਾ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਤੀਸਰਾ ਅੱਜ ਦਾ ਆਖਰੀ ਪ੍ਰਮਾਣ, ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਪੰਜਵੇਂ ਨਾਨਕ ਸਾਨੂੰ ਬਖਸ਼ਿਸ਼ ਕਰਦੇ ਨੇ। ਐ ਇੱਕ ਨਿਰਣਾ ਕਰਕੇ ਦੱਸਦਾ ਸਤਿਗੁਰੂ ਨੇ, ਜੋ ਪਾਥਰ ਕਉ ਕਹਤੇ ਦੇਵ, ਤਾ ਕੀ ਬਿਰਥਾ ਹੋਵੈ ਸੇਵ, ਜੋ ਪਾਥਰ ਕੀ ਪਾਈ ਪਾਏ, ਤਿਸ ਕੀ ਘਾਲ ਅਜਾਈ ਜਾਏ। ਸਿੱਧਾ ਫੈਸਲਾ ਕਰਦਾ, ਜਿਹੜੇ ਪੱਥਰਾਂ ਨੂੰ ਦੇਵਤਾ ਕਹਿੰਦੇ ਨੇ ਔਰ ਫਿਰ ਉਹਨਾਂ ਦੀ ਪੂਜਾ ਕਰ ਰਹੇ ਨੇ, ਤੁਸੀਂ ਬੇਸ਼ੱਕ ਦੁੱਧ ਨਾਲ ਨਵਾ ਲਓ ਜਾਂ ਕਾਹਦੇ ਨਾਲ ਨਵਾ ਲਓ, ਕੋਈ ਫਰਕ ਨਹੀਂ ਪੈਣਾ। ਉਹਨੂੰ ਚੰਦਨ ਦਾ ਟਿੱਕਾ ਲਾ ਲਓ ਜਾਂ ਕੇਸਰ ਦਾ ਟਿੱਕਾ ਲਾ ਲਓ, ਕੋਈ ਫਰਕ ਨਹੀਂ ਪੈਣਾ। ਜੋ ਸੇਵਾ ਕਰ ਰਹੇ ਹੋ, ਜੋ ਪੂਜਾ ਕਰ ਰਹੇ ਹੋ, ਸਭ ਅਜਾਈਂ ਜਾਣੀ ਹੈ, ਤਾਂ ਕਿ ਬਿਰਥਾ ਹੋਵੇ ਸੇਵ। ਉਹ ਸਾਰੀ ਸੇਵਾ ਅਜਾਈਂ ਜਾਣੀ ਹੈ। ਫੈਸਲਾ ਸਤਿਗੁਰ ਦਾ, ਤਾਂ ਕਿ ਬਿਰਥਾ ਹੋਵੇ ਸੇਵ। ਜੋ ਪਾਥਰ ਕੀ ਪਾਈ ਪਾਏ, ਤੇ ਪੱਥਰ ਦੇ ਦੇਵਤਿਆਂ ਦੇ ਪੈਰੀਂ ਪੈ ਰਹੇ ਨੇ, ਮੱਥੇ ਟੇਕ ਰਹੇ ਨੇ, ਲੰਮੇ ਲੰਮੇ ਹੋ ਕੇ ਡੰਡਵਤ ਨਮਸਕਾਰ ਕਰ ਰਹੇ ਨੇ। ਤਿਸ ਕੀ ਘਾਲ ਅਜਾਈਂ ਜਾਏ, ਉਹਨਾਂ ਦੀ ਸਾਰੀ ਮਿਹਨਤ ਜਿਹੜੀ ਹੈ ਵਿਅਰਥ ਜਾਣੀ ਹੈ, ਬੇਕਾਰ ਜਾਣੀ ਹੈ। ਫੈਸਲਾ ਮੇਰਾ ਨਹੀਂ, ਗੁਰਬਾਣੀ ਦਾ। ਮੈਂ ਤਾਂ ਸਿਰਫ ਗੁਰਬਾਣੀ ਦਾ ਅਰਥ ਕਰਕੇ ਆਪ ਜੀ ਨੂੰ ਦੱਸ ਰਿਹਾ, ਥੋੜ੍ਹੀ ਬਹੁਤੀ ਵਿਆਖਿਆ ਕਰਕੇ। ਅਸੀਂ ਵੀ ਆਪਣੀ ਨਾਲ ਸਵੈ ਪੜਚੋਲ ਕਰੀ ਜਾਈਏ, ਕਿਉਂਕਿ ਮੈਂ ਇੱਕ ਬੇਨਤੀ ਕੀਤੀ ਸੀ ਸ਼ੁਰੂ ਦੇ ਵਿੱਚ, ਅਸੀਂ ਉਹੀ ਕਰਮ ਕਰ ਰਹੇ ਹਾਂ, ਸਿਰਫ ਉਹਨਾਂ ਦਾ ਰੂਪ ਬਦਲ ਲਿਆ, ਰੂਪ ਬਦਲ ਕੇ ਉਹੀ ਕਰਮ ਕਰ ਰਹੇ ਹਾਂ। ਕਨਸੈਪਟ ਜਿਹੜਾ ਉਹਨੂੰ ਨਹੀਂ ਵਿਚਾਰਿਆ, ਸਮਝਿਆ, ਸਿਰਫ ਵਿਖਾਵਾ ਜਿਹੜਾ ਉਹ ਬਦਲ ਲਿਆ। ਤੇ ਜੇ ਸਿਰਫ ਵਿਖਾਵਾ ਬਦਲਿਆ, ਵਿਚਾਰਧਾਰਾ ਉਹੀ ਹੈ, ਤੇ ਜਿਹੜੇ ਫੈਸਲੇ ਬਾਬਾ ਕਬੀਰ ਜੀ ਨੇ ਤੇ ਗੁਰੂ ਅਰਜਨ ਸਾਹਿਬ ਨੇ ਦੂਸਰਿਆਂ ਵਾਸਤੇ ਕੀਤੇ ਨੇ, ਸਾਡੇ ਤੇ ਵੀ ਲਾਗੂ ਨੇ। ਵਿਸ਼ੇ ਦੇ ਅਗਲੇ ਭਾਗਾਂ ਨੂੰ ਅਜੇ ਵਿਚਾਰਾਂਗੇ, ਅਜੇ ਤੇ ਗੱਲ ਸ਼ੁਰੂ ਹੋਈ ਹੈ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।